ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਤੇ ਅੱਜ ਦੀ ਵੀਡੀਓ 'ਚ ਮੈਂ ਤੁਹਾਡੇ ਨਾਲ jalliawala bagh khooni saka ਤੇ ਕਵਿਤਾ ਸ਼ੇਅਰ ਕਰੂੰਗੀ ਪੰਜਾਬੀ ਵਿੱਚ। ਤਾਂ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਛੋਟੀ ਜਿਹੀ ਰਿਕੁਐਸਟ ਹੈ, ਜੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਤੇ ਚਲਿਏ ਵੀਡੀਓ ਸ਼ੁਰੂ ਕਰਦੇ ਹਾਂ। jalliawala bagh khooni saka kavita। ਗੂੰਜ ਰਹੀ ਸੀ ਚਾਰ ਦੀਵਾਰੀ ਇਨਕਲਾਬ ਦੇ ਨਾਅਰਿਆਂ ਨਾਲ, ਅੰਗਰੇਜ਼ਾਂ ਦੇ ਬਣਾਏ ਕਾਲੇ ਕਾਨੂੰਨਾਂ ਦੀ ਚਰਚਾ ਸੀ ਕੁੱਲ ਜਹਾਨ ਅੰਦਰ। ਗੁੱਸੇ ਦੀ ਜਵਾਲਾ ਭੜਕ ਰਹੀ ਸੀ ਦੇਸ਼ ਦੇ ਹਰ ਇਨਸਾਨ ਅੰਦਰ। ਕਾਲੇ ਕਾਨੂੰਨਾਂ ਨੂੰ ਖਤਮ ਕਰਨ ਲਈ ਵਿਸਾਖੀ ਵਾਲੇ ਦਿਨ ਲੋਕ ਇਕੱਠੇ ਹੋਏ ਜਲਿਆਂਵਾਲੇ ਬਾਗ ਅੰਦਰ। ਤੇਰਾਂ ਅਪ੍ਰੈਲ ਉੱਨੀ ਸੌ ਉੱਨੀ ਦਾ ਉਹ ਦਿਨ ਸੀ ਜਦੋਂ ਨਿਹੱਥੇ ਤੇ ਬੇਕਸੂਰ ਲੋਕਾਂ ਤੇ ਅੰਗਰੇਜ਼ਾਂ ਨੇ ਕਹਿਰ ਢਾਇਆ ਸੀ। ਜਨਰਲ ਡਾਇਰ ਨੇ ਹੁਕਮ ਦਿੱਤਾ, ਮਾਸੂਮ ਲੋਕਾਂ ਤੇ ਗੋਲੀਆਂ ਦਾ ਮੀਂਹ ਵਰਾਇਆ ਸੀ। ਮੱਚ ਗਿਆ ਚੀਕ ਚਿਹਾੜਾ, ਵਗ ਗਿਆ ਲਹੂ ਦਾ ਦਰਿਆ, ਜਿਉਂਦੇ ਲੋਕ ਬਣ ਗਏ ਲਾਸ਼ਾਂ ਪਲਾਂ ਅੰਦਰ। ਹਰ ਪਾਸੇ ਲੋਥਾਂ ਦੇ ਢੇਰ ਲੱਗ ਗਏ, ਮਾਤਮ ਛਾ ਗਿਆ ਜਲਿਆਂਵਾਲੇ ਬਾਗ ਅੰਦਰ। ਸੁਣ ਕੇ ਰੂਹ ਕੰਬ ਉੱਠਦੀ ਹੈ, ਅੱਜ ਵੀ ਦਰਜ ਹੈ ਇਹ ਖੂਨੀ ਸਾਕਾ ਇਤਿਹਾਸ ਅੰਦਰ। ਤਾਂ ਇਹ ਸੀਗੀ ਕਵਿਤਾ ਜਲਿਆਂਵਾਲੇ ਬਾਗ ਦੇ ਖੂਨੀ ਸਾਕੇ ਤੇ। ਤੇ ਅੱਜ ਦੀ ਵੀਡੀਓ 'ਚ ਇੰਨਾ ਹੀ। ਜੇ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਵੇ ਤਾਂ ਪਲੀਜ਼ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰਿਓ।